ਸਤਿਗੁਰੂ ਜੀ ਬਹਿਲੋਲਪੁਰ ਨਗਰ ਦੇ ਵਿੱਚ ਜਦੋਂ ਪਹੁੰਚੇ ਨੇ ਤੇ ਇੱਕ ਘਰ ਦਾ ਕੁੰਡਾ ਖੜਕਾਇਆ ਹੈ। ਇੱਥੇ ਗੁਰਮੁਖ ਪਿਆਰਿਓ ਇੱਕ ਪੂਰਨ ਮਸੰਦ ਰਹਿੰਦਾ ਹੈ, ਪੂਰਨ ਮਸੰਦ, ਜੋ ਸਤਿਗੁਰੂ ਜੀ ਨੂੰ ਬੜੀਆਂ ਕਵਿਤਾਵਾਂ ਸੁਣਾਉਂਦਾ ਹੁੰਦਾ ਸੀ, ਕਥਾ ਕਹਾਣੀਆਂ ਸੁਣਾਉਂਦਾ ਹੁੰਦਾ ਸੀ ਤੇ ਸਤਿਗੁਰੂ ਜੀ ਨੂੰ ਭਰਮਾ ਕੇ ਤੇ ਸਤਿਗੁਰੂ ਜੀ ਖੁੱਲੇ ਗੱਫੇ ਲਿਆਉਂਦਾ ਹੁੰਦਾ ਸੀ, ਖੁੱਲੀ ਭੇਟਾ ਤੇ ਲਿਆ ਕਰਕੇ ਤੇ ਚੰਗਾ ਆਪਣੇ ਕਹਿੰਦੇ ਕਾਰੋਬਾਰ ਸੈੱਟ ਕਰ ਲਿਆ ਸੀ, ਘਰ ਬਾਰ ਵਧੀਆ ਬਣਾਇਆ ਸੀਗਾ। ਤੇ ਜਦੋਂ ਇਹਨੇ ਜਾਣਾ ਨਾ, ਸਤਿਗੁਰੂ ਜੀ ਤੋਂ ਭੇਟ ਦੇਣੀ ਇਹਨੂੰ, ਚੰਗੀ ਭੇਟਾ ਦੇਣੀ, ਤੇ ਇਹਨੇ ਕਹਿਣਾ ਕਿ ਕਲਗੀਆਂ ਵਾਲਿਆ ਕਿਤੇ ਆਇਓ ਸਾਡੇ ਘਰ, ਮੈਂ ਤੁਹਾਡੀ ਕਿਤੇ ਸੇਵਾ ਕਰਾਂ। ਹੁਣ ਅੱਜ ਸਤਿਗੁਰੂ ਜੀ ਨੇ ਕੁੰਡਾ ਖੜਕਾ ਦਿੱਤਾ ਤੇ ਨੌਕਰ ਨੇ ਕੁੰਡਾ ਖੋਲ੍ਹਿਆ ਤੇ ਉਹਨੇ ਦੇਖਣਾ ਕੀਤਾ, ਉਹ ਪਹਿਚਾਨ ਗਿਆ। ਸਤਿਗੁਰੂ ਕਹਿੰਦੇ, ਕਿੱਥੇ ਹੈ ਤੇਰਾ ਮਾਲਕ ਭਈ, ਜਾ ਬੁਲਾ ਉਹਨੂੰ। ਅੰਦਰ ਗਿਆ, ਪੂਰਨ ਮਸੰਦ ਨੂੰ ਕਹਿਣਾ ਕੀਤਾ ਉਸ ਦੇ ਨੌਕਰ ਨੇ ਕਿ ਮਾਲਕ ਜਨਾਬ, ਬਾਹਰ ਅਨੰਦਪੁਰ ਵਾਲਾ ਆਇਆ ਜੇ, ਚੋਲਾ ਪਾਟਿਆ ਹੋਇਆ, ਪੈਰਾਂ 'ਚ ਲਹੂ ਸਿੰਮਦਾ ਹੋਇਆ ਏ, ਹੱਥ ਵਿੱਚ ਸ਼ਮਸ਼ੀਰ ਏ, ਲਹੂ ਨਾਲ ਭਿੱਜੀ ਪਈ ਏ, ਕਿ ਤਾਜ਼ਾ ਹੀ ਅਜੇ ਅਲਫੂ ਤੇ ਗਾਮੂ ਦਾ ਗਾਠਾ ਲਾਹ ਕੇ ਆਏ ਸਨ। ਹੁਣ ਪੂਰਨ ਮਸੰਦ ਅੰਦਰੋਂ ਘਬਰਾਇਆ, ਡਰਿਆ ਹੋਇਆ। ਇਹ ਸੱਚ ਹੈ ਗੁਰਮੁਖ ਪਿਆਰਿਓ, ਜਿਹੜੇ ਵੀ ਇਹੋ ਜਿਹੇ ਸੱਜਣ ਹੁੰਦੇ ਨੇ ਨਾ ਧਨ ਦੇ ਨਾਲ ਪਿਆਰ ਕਰਨ ਵਾਲੇ, ਇਹ ਜਦੋਂ ਮੁਸੀਬਤ ਕੋਈ ਬਣਦੀ ਹੈ ਨਾ, ਭੱਜ ਜਾਂਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਬਾਣੀ ਜਦੋਂ ਪੜ੍ਹਦੇ ਨਾ, ਸਤਿਗੁਰੂ ਕਹਿੰਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇੜੇ। ਜਦੋਂ ਬਿਪਤਾ ਪੈਂਦੀ ਹੈ ਨਾ, ਚੰਗੇ ਭਲੇ ਸੱਜਣ ਮਿੱਤਰ ਵੀ ਦੂਰ ਹੋ ਜਾਂਦੇ, ਚੰਗੇ ਭਲੇ। ਜਦੋਂ ਕਿਤੋਂ ਲੋੜ ਪੈਂਦੀ ਹੈ ਨਾ, ਉਦੋਂ ਕੋਈ ਦਰਵਾਜ਼ਾ ਨਹੀਂ ਜੇ ਖੋਲ੍ਹਦਾ, ਸਭ ਦਰਵਾਜ਼ੇ ਬੰਦ ਕਰ ਜਾਂਦੇ ਨੇ। ਭਰਾ ਤੱਕ ਕੰਡ ਫੇਰ ਜਾਂਦੇ ਨੇ, ਤਾਂ ਫਿਰ ਵੀ ਬੇਗਾਨੇ ਸਨ। ਸਤਿਗੁਰ ਤੋਂ ਮਾਇਆ ਲੈਣ ਵਾਲਾ, ਰੋਜੀ ਰੋਟੀ ਆਪਣੀ ਚਲਾਉਣ ਵਾਲਾ, ਘਰ-ਬਾਰ ਬਣਾਉਣ ਵਾਲਾ, ਖੁੱਲੇ ਗੱਫੇ ਲਿਆਉਣ ਵਾਲਾ ਅੱਜ ਅੰਦਰ ਹੀ ਲੁਕ ਗਿਆ। ਨੌਕਰ ਨੂੰ ਕਹਿੰਦਾ, ਜਾ ਕਹਿ ਦੇ ਘਰੇ ਹੈ ਨਹੀਂ। ਅੱਜ ਵੀ ਕਈ ਵਾਰੀ ਸੱਜਣ ਮਿੱਤਰ ਕਈ ਕਹਿ ਦਿੰਦੇ ਨਾ, ਜਾ ਆਪਣੇ ਬੱਚੇ ਨੂੰ ਕਹਿੰਦੇ, ਬੱਚੇ ਜਾ ਕਹਿ ਦੇ ਕਿ ਪਾਪਾ ਘਰ ਹੈ ਨਹੀਂ। ਤੇ ਕਈ ਵਾਰੀ ਤੁਸੀਂ ਸੁਣਿਆ ਹੋਣਾ, ਮੈਂ ਬੱਚੇ ਵੀ ਅੱਜ ਕੱਲ੍ਹ ਬੜੇ ਸਿਆਣੇ ਹੋ ਗਏ, ਉਹ ਵੀ ਏਦਾਂ ਹੀ ਕਹਿ ਦਿੰਦੇ ਨੇ ਕਿ ਪਾਪਾ ਕਹਿੰਦਾ ਘਰੇ ਹੈ ਨਹੀਂ। ਕਿਉਂਕਿ ਇਹ ਨੌਕਰ ਨੇ ਵੀ ਆ ਕੇ, ਬਾਹਰ ਆ ਕੇ ਜਦੋਂ ਦੇਖਣਾ ਕੀਤਾ ਨਾ, ਦੱਸਣਾ ਕੀਤਾ, ਤੇ ਇਹਨੇ ਵੀ ਉਹ ਬੱਚੇ ਵਾਲੀ ਹੀ ਕੰਮ ਕੀਤਾ। ਕਿਹੜਾ ਭਲਾ? ਕਿ ਸਤਿਗੁਰੂ ਜੀ, ਨੈਣਾਂ ਤੋਂ ਨੀਰ ਵਹਾਉ ਰਿਹਾ ਨੌਕਰ। ਕਹਿੰਦਾ ਜੀ, ਮੇਰੇ ਕੋਲ ਕੋਈ ਨਾ ਘਰ ਹੈ, ਨਾ ਛੱਤ ਹੈ, ਨਾ ਝੁੱਗੀ ਹੈ, ਜੇ ਕਿਤੇ ਹੁੰਦੀ ਤੇ ਮੈਂ ਤੁਹਾਨੂੰ ਉੱਥੇ ਲੈ ਜਾਂਦਾ, ਉੱਥੇ ਬਿਠਾ ਲੈਂਦਾ।
ਮੇਰੇ ਕੋਲ ਕੋਈ ਹੁੰਦਾ ਸੇਵਾ ਕਰਨ ਦਾ ਸਾਧਨ, ਤੁਹਾਡੀ ਸੇਵਾ ਕਰਦਾ। ਜਿਹੜਾ ਬੰਦਾ ਤੁਹਾਡੇ ਘਰ ਤੋਂ ਇੰਨਾ ਧਨ ਲਿਆਉਂਦਾ ਰਿਹਾ, ਉਹ ਘਰ ਬੈਠਾ ਹੀ ਅੱਜ ਕਹੀ ਜਾਂਦਾ, ਜਾ ਕੇ ਕਹਿ ਦੋ ਕਿ ਉਹ ਘਰੇ ਪੂਰਨ ਮਸੰਦ ਕਹਿੰਦਾ ਘਰੇ ਹੈ ਨਹੀਂ। ਸਤਿਗੁਰ ਨੇ ਗੁਰਮੁਖ ਪਿਆਰਿਓ, ਮੈਂ ਕਹਿੰਦਾ ਵੀ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਜੀਵਨ ਕਾਲ ਦੇ ਅੰਦਰ ਕਿਹਾ ਸੀ ਨਾ ਉਸ ਸੇਵਕ ਨੂੰ, ਭਲਿਆ ਆ ਜਾ ਬਾਹਰ, ਕਹਿੰਦਾ ਹੈ ਨਹੀਂ ਘਰੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਗਏ ਸਨ, ਹੈ ਨਹੀਂ ਤੇ ਫਿਰ ਹੈ ਨਹੀਂ। ਪਰ ਇਹ ਕਲਗੀਆਂ ਵਾਲੇ ਨੇ ਕਦੇ ਤਰਸ ਕਰ ਲਿਆ, ਮੈਨੂੰ ਲੱਗਦਾ ਕਿਉਂਕਿ ਇਤਿਹਾਸ 'ਚ ਇਹ ਗੱਲ ਲਿਖੀ ਨਹੀਂ, ਇਹ ਗੱਲ ਨਹੀਂ ਕਹੀ ਵੀ ਜੇ ਨਹੀਂ ਹੈਗਾ ਤੇ ਨਹੀਂ ਹੈਗਾ। ਪਰ ਇਹੋ ਜਿਹੇ ਦੁਸ਼ਟ ਬਹੁਤੀ ਦੇਰ ਜਿਉਂਦੇ ਨਹੀਂ ਹੁੰਦੇ, ਬਹੁਤੇ ਸੁੱਖ ਨਹੀਂ ਭੋਗ ਸਕਦੇ। ਜਿਹੜੇ ਰੱਬ ਨੂੰ ਘਰੋਂ ਮੋੜਦੇ ਨੇ, ਦਰਵਾਜ਼ੇ ਤੇ ਆਏ ਰੱਬ ਨੂੰ ਅੱਗੇ ਨਾ ਆਉਣ ਦੇਣ, ਉਹਦੀ ਸੇਵਾ ਨਾ ਕਰਨ। ਸਾਧ ਸੰਗਤ ਜੀ, ਸਤਿਗੁਰੂ ਜੀਆਂ ਅੱਗੇ ਉਹ ਨੌਕਰ ਰੋਇਆ। ਸਤਿਗੁਰ ਕਹਿਣ ਲੱਗੇ, ਭਲਿਆ ਤੂੰ ਕਿਉਂ ਨੀਰ ਵਹਾਉਣਾ ਹੈ? ਕੋਈ ਗੱਲ ਨਹੀਂ, ਇਹ ਦੁਨੀਆ ਦੀ ਰੀਤ ਹੈ, ਇਹਦੀ ਨਹੀਂ, ਇਹ ਦੁਨੀਆ ਦੀ ਰੀਤ ਹੈ। ਇਹ ਸਾਰੀ ਦੁਨੀਆ ਇੰਜ ਕਰਦੀ ਏ, ਸੁੱਖਾਂ ਵੇਲੇ ਨੇੜੇ ਢੁੱਕਦੀ ਏ, ਦੁੱਖਾਂ ਵੇਲੇ ਦੂਰ ਹੋ ਜਾਂਦੀ ਏ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਤਿਗੁਰ ਚੱਲਣ ਲੱਗੇ, ਉਹ ਨੌਕਰ ਕਹਿਣ ਲੱਗਾ, ਸਤਿਗੁਰੂ ਜੀ ਰੁਕ ਜਾਓ, ਰੁਕ ਜਾਓ। ਸਤਿਗੁਰ ਰੁਕੇ, ਭੱਜ ਕੇ ਅੰਦਰ ਗਿਆ। ਅੰਦਰੋਂ ਇੱਕ ਟਿੰਡ ਲੈ ਕੇ ਆਇਆ, ਟਿੰਡ, ਮਿੱਟੀ ਦੀ ਟਿੰਡ, ਜਿਹੜੀ ਖੂਹਾਂ ਦੀਆਂ ਟਿੰਡਾਂ ਹੁੰਦੀਆਂ ਨੇ ਨਾ, ਉਹ ਪਹਿਲਾਂ ਮਿੱਟੀ ਦੀਆਂ ਹੋਇਆ ਕਰਦੀਆਂ ਸਨ। ਮਿੱਟੀ ਦੀ ਟਿੰਡ ਨੂੰ ਇੰਨਾ ਪਕਾਇਆ ਜਾਂਦਾ ਸੀਗਾ ਕਿ ਉਹ ਪਾਣੀ ਭਰਨ ਵਿੱਚ, ਪਾਣੀ ਕੱਢਣ ਦੇ ਵਿੱਚ ਸਹਾਇਕ ਹੋ ਜਾਂਦੀ ਸੀ। ਜਿਵੇਂ ਘੜਾ ਪਕਾ ਲਈਦਾ ਨਾ, ਉਹ 'ਚ ਪਾਣੀ ਪਾ ਦਈਏ ਤੇ ਮਿੱਟੀ ਫਿਰ ਹੈ ਤੇ ਮਿੱਟੀ ਦਾ ਬਣਿਆ, ਪਰ ਗਲਦਾ ਨਹੀਂ ਕਿਉਂਕਿ ਪਕਾਇਆ ਜਾਂਦਾ ਹੈ। ਉਹ ਟਿੰਡਾਂ ਵੀ ਇੱਦਾਂ ਪਕਾਈਆਂ ਜਾਂਦੀਆਂ ਸਨ। ਪਹਿਲਾਂ ਟਿੰਡਾਂ ਇਹਦੀ ਮਿੱਟੀ ਦੀਆਂ ਹੁੰਦੀਆਂ ਸਨ, ਫਿਰ ਲੱਕੜ ਦੀਆਂ ਬਣੀਆਂ, ਫਿਰ ਇਹਦੇ ਆਪਣੇ ਚਮੜੇ ਦੀਆਂ ਬਣਨੀਆਂ ਆਰੰਭ ਹੋਈਆਂ, ਉਸ ਤੋਂ ਬਾਅਦ ਲੋਹਾ ਆ ਗਿਆ। ਮਿੱਟੀ ਦੀ ਟਿੰਡ ਜਿਹੜੀ ਟੁੱਟੀ ਹੋਈ ਸੀ ਨਾ, ਜਿਹੜੀ ਵਰਤੀ ਨਹੀਂ ਜਾ ਸਕਦੀ ਸੀ ਕਿਤੇ, ਕਿਉਂਕਿ ਜਿੱਥੇ ਉਹਨੂੰ ਕੁੰਡਾ ਪਾਉਣਾ ਹੈ ਟੁੱਟ ਜਾਂਦੀ, ਉਹ ਵੀ ਛੱਡ ਦਿੰਦੇ ਆਪਾਂ। ਆਪਾਂ ਵੀ ਕਈ ਵਾਰੀ ਜਿਹੜੀ ਵਰਤੋਂ 'ਚ ਚੀਜ਼ ਨਾ ਆਵੇ, ਘੜੇ ਦਾ ਮੂੰਹ ਟੁੱਟ ਜਾਵੇ, ਉਹ ਸੁੱਟ ਦਿੰਦੇ ਹਾਂ। ਉਹ ਟਿੰਡ ਲੈ ਕੇ ਆਇਆ ਤੇ ਟਿੰਡ ਵਿੱਚ ਉਹਨੇ ਕੋਲੇ ਪਾ ਦਿੱਤੇ। ਜਿਹਨੇ ਸੇਵਾ ਕਰਨੀ ਹੁੰਦੀ ਹੈ ਨਾ ਸਾਧ ਸੰਗਤ ਜੀ, ਉਹ ਸੇਵਾ ਦੇ ਢੰਗ ਤਰੀਕੇ ਲੱਭ ਲੈਂਦਾ ਹੈ। ਜਿਹਨੇ ਗੁਰੂ ਨੂੰ ਖੁਸ਼ ਕਰਨਾ ਹੈ ਨਾ, ਉਹਨੂੰ ਦੱਸਣਾ ਨਹੀਂ ਪੈਂਦਾ। ਉਹ ਸੰਗਤ ਵਾਸਤੇ ਅੱਗ ਬਾਲ ਦਿੰਦਾ ਹੈ, ਉਹ ਸੰਗਤ ਵਾਸਤੇ ਦੁੱਧ ਦੇ ਲੰਗਰ ਲਾ ਦਿੰਦਾ ਹੈ, ਉਹ ਸੰਗਤ ਵਾਸਤੇ ਗਲੀਚੇ ਵਿਛਾ ਦਿੰਦਾ ਹੈ, ਉਹ ਗੁਰੂ ਵਾਸਤੇ ਸਾਰੀਆਂ ਸੇਵਾਵਾਂ ਕਰਨ ਨੂੰ ਤਿਆਰ ਹੋ ਜਾਂਦਾ ਹੈ।
ਹੁਣ ਉਹਨੂੰ ਇੰਨਾ ਕੁ ਸੁੱਝਿਆ, ਜੋ ਸੁੱਝਿਆ ਉਹਨੇ ਸੇਵਾ ਕਰ ਦਿੱਤੀ। ਸਤਿਗੁਰ ਦੀ ਖੁਸ਼ੀ ਪ੍ਰਾਪਤ ਕਰ ਲਈ ਉਹਨੇ, ਖੁਸ਼ੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਮਨ ਜੋੜ ਕਰਕੇ ਸੇਵਾ ਕੀਤੀ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਟਿੰਡ ਫੜਾਤੀ ਸਤਿਗੁਰੂ ਜੀ, ਸਤਿਗੁਰੂ ਜੀ ਆ ਟਿੰਡ ਲੈ ਜਾਓ, ਆ ਕੋਲੇ ਲੈ ਜਾਓ, ਠੰਡ ਬਹੁਤ ਹੈ। ਤੁਹਾਡੇ ਸਰੀਰ ਤੋਂ ਪਤਾ ਲੱਗਣ ਡਿਆ ਏ ਕਿ ਬਹੁਤ ਪੀੜਾ 'ਚ ਹੈ ਸਰੀਰ, ਬਹੁਤ ਪੇਖੜਾ ਪੈਂਡਾ ਤੁਸੀਂ ਤੈਅ ਕੀਤਾ, ਹਜੇ ਪਤਾ ਨਹੀਂ ਕਿੰਨਾ ਕਰਨਾ ਹੈ, ਆ ਜ਼ਰੂਰ ਇਹਦਾ ਸੇਕ ਲੈਣਾ ਕਰਿਓ। ਸਤਿਗੁਰੂ ਜੀ ਨੇ ਉਹ ਟਿੰਡ ਹੱਥ ਦੇ ਵਿੱਚ ਲੈਣਾ ਕੀਤੀ, ਬੈਠ ਕਰਕੇ ਅੱਗ ਵੀ ਸੇਕਣਾ ਕੀਤੀ, ਅੱਗੇ ਚੱਲਣਾ ਕੀਤਾ।